ਹਾਂਜੀ, ਅੱਜ ਆਪਾਂ ਬਣਾਵਾਂਗੇ ਸੂਟ ਦੇ ਲੈਸ ਲਾ ਕੇ ਇਸ ਤਰੀਕੇ ਨਾਲ ਡਿਜ਼ਾਈਨ, ਅਤੇ ਆਪਾਂ ਤੁਹਾਨੂੰ ਅੱਜ ਦੱਸਾਂਗੇ ਜੁਆਇੰਟ ਲੈਸ ਲਾਉਣ ਦੇ ਦੋ ਤਰੀਕੇ। ਅਤੇ ਇੱਕ ਆਪਾਂ ਸਿੰਗਲ ਲੈਸ ਜਿਹੜੀ ਫਰੰਟ 'ਤੇ ਲਗਾਈ ਹੈ ਅਤੇ ਨੀਚੇ ਵੀ ਆਪਾਂ ਨੇ ਗੁੰਮ ਕਿਸ ਤਰੀਕੇ ਨਾਲ ਲਾਉਣੀ ਹੈ। ਸਭ ਤੋਂ ਪਹਿਲਾਂ ਇਸ ਤਰੀਕੇ ਨਾਲ ਆਪਾਂ ਨਿਸ਼ਾਨ ਲਾ ਕੇ ਘੇਰੇ ਦੇ ਉੱਪਰ ਕੱਟ ਕਰ ਲੈਣਾ, ਠੀਕ ਹੈ ਜੀ। ਅਤੇ ਨੀਚੇ ਆਪਾਂ ਨੇ ਜਿੰਨਾ ਛੱਡ ਲੈਣਾ, ਆਪਾਂ ਨੇ ਜਿੰਨਾ ਆਪਾਂ ਨੇ ਫੋਲਡ ਕਰਨਾ, ਠੀਕ ਹੈ ਜੀ। ਅਤੇ ਇਹ ਆਪਾਂ ਨੇ ਇੱਥੇ ਕੱਟ ਲੱਗਾ ਹੋਇਆ ਇੱਧਰਲੀ ਸਾਈਡ, ਅਤੇ ਇੱਧਰਲੀ ਸਾਈਡ ਆਪਾਂ ਨੇ ਇੱਥੋਂ ਰੱਖ ਕੇ ਇਹਨੂੰ ਇੱਦਾਂ ਆਪਾਂ ਜਾਲੀ ਵਾਲੀ ਲੇਸ ਆ ਜਿਹੜੀ ਨਾਲ ਨਾਲ ਰੱਖ ਕੇ ਇਹਨੂੰ ਇਸ ਤਰੀਕੇ ਨਾਲ ਇੱਦਾਂ ਲਗਾ ਲੈਣੀ ਹੈ, ਠੀਕ ਹੈ ਜੀ। ਅਤੇ ਇੱਥੋਂ ਆਪਾਂ ਕਰ ਲਾਂਗੇ ਕੱਟ, ਅਤੇ ਇਹ ਇੱਕ ਸਾਈਡ ਆਪਣੀ ਜੁਆਇੰਟ ਲੈਸ ਲੱਗ ਗਈ। ਹੁਣ ਆਪਾਂ ਇੱਧਰਲੀ ਸਾਈਡ ਇੱਥੋਂ ਰੱਖ ਕੇ ਇੱਦਾਂ ਆਪਾਂ ਲਗਾਵਾਂਗੇ। ਇਹ ਆਪਾਂ ਲਗਾ ਰਹੇ ਕੱਟ ਲਾ ਕੇ। ਇੱਕ ਆਪਾਂ ਤੁਹਾਨੂੰ ਦੱਸਾਂਗੇ ਜੁਆਇੰਟ ਲੈਸ ਲਾਉਣੀ ਜਾਲੀ ਵਾਲੀ ਜਿਹੜੀ, ਉਹ ਆਪਾਂ ਬਿਨਾਂ ਕੱਟ ਤੋਂ ਕਿੱਦਾਂ ਲਗਾ ਸਕਦੇ ਹਾਂ। ਅਤੇ ਇਹ ਆਪਾਂ ਨੇ ਡਬਲ ਸਿਲਾਈ ਨਾਲ ਲੱਗ ਜਾਣੀ। ਇੱਕ ਵਾਰੀ ਇਸ ਤਰ੍ਹਾਂ ਅਟੈਚ ਕਰਾਂਗੇ, ਇੱਕ ਇਹਦੇ ਉੱਪਰ ਫਿਰ ਸਟੋਪ ਸਟਿਚ ਲਗਾਵਾਂਗੇ। ਇੱਦਾਂ ਆਪਣੀ ਲੱਗ ਗਈ ਹੈ। ਹੁਣ ਆਪਾਂ ਪਰਲੀ ਸਾਈਡ ਨੂੰ ਸਾਰਾ ਕੱਪੜਾ ਕਰ ਲੈਣਾ ਅਤੇ ਉੱਪਰ ਦੀ ਟੋਪ ਸਟਿਚ ਲਗਾ ਦੇਣੀ ਹੈ। ਅਤੇ ਹੁਣ ਆਪਾਂ ਨੀਚੇ ਘੇਰੇ ਜਿੰਨਾ ਜਿੰਨਾ ਫੋਲਡ ਕਰਨਾ ਉਹਦੇ ਹਿਸਾਬ ਨਾਲ ਉੱਥੇ ਰੱਖ ਕੇ ਆਪਾਂ ਨੇ ਇੱਦਾਂ ਲੈਸ ਲਾ ਲੈਣੀ ਹੈ। ਅਤੇ ਲੈਸ ਆਪਣੀ ਜਿਹੜੀ ਪੁੱਠੀ ਹੈ, ਠੀਕ ਹੈ ਜੀ, ਅਤੇ ਕਮੀਜ਼ ਆਪਣਾ ਸਿੱਧਾ ਹੈ। ਇੱਦਾਂ ਰੱਖ ਕੇ ਆਪਾਂ ਕੰਨੀ ਕੰਨੀ ਵਿੱਚ ਦੇ ਦੇਣੀ ਇਹਦੀ। ਅਤੇ ਹੁਣ ਉੱਪਰ ਦੀ ਆਪਾਂ ਨੇ ਇਸ ਤਰੀਕੇ ਨਾਲ ਫੋਲਡ ਕਰਕੇ ਟੋਪ ਸਟਿਚ ਲਗਾ ਦੇਣੀ ਹੈ। ਹੁਣ ਆਪਾਂ ਇੱਦਾਂ ਆ ਗਏ, ਉੱਪਰਲੀ ਸਾਈਡ ਵੀ ਇੱਕ ਆਪਾਂ ਨੇ ਲੈਸ ਲਗਾ ਲਈ, ਸਿੱਧੀ ਪੁੱਠੀ ਰੱਖ ਕੇ ਆਪਾਂ ਨੇ ਲਗਾਈ ਹੈ। ਹੁਣ ਆਪਾਂ ਇਸ ਤਰੀਕੇ ਨਾਲ ਨੀਚੇ ਨੂੰ ਮੋੜ ਕੇ ਅਤੇ ਲੈਸ ਜਿਹੜੀ ਸਿੱਧੀ ਹੋ ਜੂਗੀ ਅਤੇ ਨਾਲੇ ਆਪਣੀ ਜਿਹੜੀ ਲੈਸ ਦੀ ਕੰਨੀ ਕੰਨੀ ਵਿੱਚ ਅੰਡਰਗਰਾਊਂਡ ਹੋ ਜੂਗੀ। ਇਸ ਤਰੀਕੇ ਨਾਲ ਆਪਾਂ ਇਹ ਵਾਲੀ ਉੱਪਰ ਵਾਲੀ ਲੈਸ ਲਾਉਣੀ ਹੈ। ਅਤੇ ਹੁਣ ਆਪਾਂ ਲਾਵਾਂਗੇ ਇਹਦਾ ਬਾਂਹ ਦਾ। ਬਾਂਹ 'ਤੇ ਤੁਹਾਨੂੰ ਦੱਸਦੇ ਹਾਂ ਅੱਜ ਜੁਆਇੰਟ ਲੈਸ ਜਿਹੜੀ ਹੈ ਬਿਨਾਂ ਕੱਟ ਤੋਂ। ਅਤੇ ਆਪਾਂ ਸਾਰੇ ਨਿਸ਼ਾਨ ਲਾ ਲੈਣਾ। ਇਸ ਤਰੀਕੇ ਨਾਲ ਆਪਾਂ ਨਿਸ਼ਾਨ ਲਾ ਲਿਆ ਅਤੇ ਇਹਦੇ ਸੈਂਟਰ ਵਿੱਚ ਨਿਸ਼ਾਨ ਦੇ ਕਰਕੇ ਅਤੇ ਇੱਦਾਂ ਆਪਾਂ ਸਿਲਾਈ ਲਾ ਲੈਣੀ, ਕੰਨੀ ਕੰਨੀ ਜਿਹੜੀ ਆਪਾਂ ਵਿੱਚ ਦੇਣੀ ਹੈ, ਠੀਕ ਹੈ ਜੀ। ਇਹ ਆਪਾਂ ਸਿੰਪਲ ਕੱਟ ਬਿਨਾਂ ਬਾਅਦ ਚ ਪਾਵਾਂਗੇ, ਯਾਨੀ ਮਤਲਬ ਕੱਟ ਪਹਿਲਾਂ ਆਪਾਂ ਇਸ ਤਰੀਕੇ ਨਾਲ ਲਗਾ ਲਾਂਗੇ ਅਤੇ ਇੱਧਰਲੀ ਸਾਈਡ ਵੀ ਆਪਾਂ ਕੰਨੀ ਕੰਨੀ ਵਿੱਚ ਦੇਵਾਂਗੇ, ਠੀਕ ਹੈ ਜੀ। ਹੁਣ ਆਪਣੀ ਇਹ ਵਾਲੀ ਲੈਸ ਜਿਹੜੀ ਲੱਗ ਗਈ, ਹੁਣ ਆਪਣੀ ਇੱਧਰਲੀ ਸਾਈਡ ਤੋਂ ਇੱਦਾਂ ਫੜਾਂਗੇ, ਜਿਹੜੀ ਸਿਲਾਈ ਪਹਿਲਾਂ ਲੱਗੀ ਹੈ ਉਹਦੇ ਉੱਪਰ ਉੱਪਰ ਲਗਾਉਣੀ ਹੈ, ਠੀਕ ਹੈ ਜੀ।
ਇੱਦਾਂ ਆਪਾਂ ਲਗਾ ਲੈਣੀ ਹੈ, ਠੀਕ ਹੈ ਜੀ। ਅਤੇ ਇਸੇ ਤਰੀਕੇ ਨਾਲ ਹੀ ਆਪਾਂ ਦੂਸਰੀ ਸਾਈਡ ਤੋਂ ਜਿੱਧਰ ਆਪਣੀ ਸਿਲਾਈ ਦੀ ਦਿਸਦੀ ਹੈ ਉੱਧਰ ਦੀ ਆਪਾਂ ਸਿਉਣ ਲਾਉਣੀ ਹੈ, ਠੀਕ ਹੈ। ਇੱਦਾਂ ਆਪਾਂ ਨੇ ਅੰਡਰਗਰਾਊਂਡ ਕਰ ਲੈਣੀ ਹੈ। ਅਤੇ ਹੁਣ ਆਪਾਂ ਇੱਥੋਂ ਇਹਦੇ ਵਿੱਚੋਂ ਕੱਟ ਕਰਾਂਗੇ। ਇੱਦਾਂ ਆਪਾਂ ਸਾਈਡਾਂ ਨੂੰ ਕਰਕੇ ਅਤੇ ਉੱਪਰ ਦੀ ਇਹਦੇ ਟੋਪ ਸਟਿਚ ਲਗਾ ਦੇਣੀ, ਠੀਕ ਹੈ ਜੀ। ਅਤੇ ਇਹ ਵੀ ਆਪਣੀ ਲੈਸ ਜਿਹੜੀ ਹੈ, ਜੇ ਪਹਿਲਾਂ ਨਹੀਂ ਕੱਟ ਲਾਉਣਾ ਤਾਂ ਇਸ ਤਰੀਕੇ ਨਾਲ ਵੀ ਆਪਾਂ ਲਾ ਸਕਦੇ ਹਾਂ। ਅਤੇ ਹੁਣ ਆਪਾਂ ਦੋਨੇ ਸਾਈਡਾਂ 'ਤੇ ਇਹਦੇ ਟੋਪ ਸਟਿਚ ਲਗਾ ਦੇਣੀ ਹੈ। ਹਾਂਜੀ, ਬਾਂਹ ਦੇ ਫਰੰਟ 'ਤੇ ਵੀ ਆਪਾਂ ਨੇ ਬਰੀਕ ਵਾਲੀ ਲੈਸ ਲਗਾ ਦੇਣੀ ਹੈ ਅਤੇ ਆਪਣੀ ਜਿਹੜੀ ਬਾਂਹ ਬਣ ਕੇ ਰੈਡੀ ਹੋ ਗਈ ਹੈ। ਅਤੇ ਇਸ ਤਰੀਕੇ ਆਪਣੀ ਬਾਂਹ ਦਾ ਡਿਜ਼ਾਈਨ ਬਣ ਗਿਆ ਅਤੇ ਇੱਦਾਂ ਦਾ ਹੀ ਆਪਾਂ ਨੇ ਘੇਰੇ ਦਾ ਡਿਜ਼ਾਈਨ ਰੈਡੀ ਹੋ ਗਿਆ। ਅਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਪਲੀਜ਼ ਜ਼ਰੂਰ ਕਰ ਦਿਓ ਅਤੇ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ ਅਤੇ ਬੈਲ ਆਈਕਨ ਦੀ ਘੰਟੀ ਨੂੰ ਵੀ ਦਬਾ ਲੈਣਾ।